ਤੁਹਾਨੂੰ ਕਿਤੇ ਨਾ ਪੁਰਾਣਾ ਆਯੁਰਵੇਦ ਦਾ ਗ੍ਰੰਥ ਮਿਲਿਆ, ਉਹ ਮਤਲਬ ਉਹਦੀ ਕੰਡੀਸ਼ਨ ਬਹੁਤ ਖਰਾਬ ਆ, ਤੁਹਾਨੂੰ ਇਹ ਕਿੱਥੋਂ ਮਿਲਿਆ ਤੇ ਕਿੰਨਾ ਕੁ ਪੁਰਾਣਾ ਹੈਗਾ ਉਹ?
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਜੀ, ਉਹ ਗੁਰਮੁਖੀ ਦੇ ਵਿੱਚ ਆ ਸਭ ਤੋਂ ਪਹਿਲੀ ਗੱਲ, ਔਰ ਉਹ ਜਿਹੜਾ ਆ ਕਵਿਤਾ ਵਾਕ ਦੇ ਵਿੱਚ ਲਿਖਿਆ ਹੋਇਆ ਆ ਕਿ ਜਦੋਂ ਵੀ ਉਹ ਲਿਖਿਆ ਆ, ਜਿਨ੍ਹਾਂ ਵੀ ਸਿੰਘਾਂ ਨੇ ਲਿਖਿਆ ਆ ਉਹਨੂੰ, ਬੜੇ ਮਤਲਬ ਕਿ ਦਿਮਾਗ ਵਾਲੇ ਤੇ ਬਹੁਤ ਤੇਜ਼ ਤੇ ਦੂਰ ਦ੍ਰਿਸ਼ਟੀ ਵਾਲੇ ਬੰਦੇ ਸੀਗੇ।
ਅੱਛਾ ਜੀ। ਜੀ ਜੀ ਜੀ, ਦੇਖ ਲਓ।
ਕਿ ਜਦੋਂ ਉਹਦੇ ਵਿੱਚ ਕੋਈ ਵੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆਉਣ ਵਾਲੀਆਂ ਹੋਣਗੀਆਂ ਤੇ ਜਿਹੜੇ ਉਹ ਈਜ਼ੀਲੀ ਕਰ ਸਕਣਗੇ, ਉਹ ਜ਼ਰੂਰ ਮੈਂ ਸਾਂਝੀਆਂ ਕਰੂੰਗਾ।
ਜੀ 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 ਜੀ, ਗ੍ਰੰਥ।
ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਡਾ ਪਿੰਡ ਹੈ ਭਾਵੇਂ ਛੋਟਾ ਆ।
ਅੱਛਾ ਜੀ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਅੱਜ ਮੇਰੇ ਨਾਲ ਹਨ ਵੈਦ ਰਣਜੋਤ ਸਿੰਘ ਹੁਣੀ, ਉਹਨਾਂ ਦੇ ਪਿੰਡ ਆਇਆ ਢੋਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਭਾਜੀ ਮੈਂ ਰੀਸੈਂਟਲੀ ਤੁਹਾਡੇ ਨਾ ਇੰਸਟਾਗ੍ਰਾਮ ਪੇਜ ਤੇ, ਨਾੜੀ ਵੈਦ ਰਣਜੋਤ ਸਿੰਘ ਜਿਹੜਾ ਤੁਹਾਡਾ ਪੇਜ ਹੈ ਇੰਸਟਾਗ੍ਰਾਮ ਦਾ, ਉਹਦੇ ਤੇ ਮੈਂ ਦੋ ਕੁ ਤੁਹਾਡੀਆਂ ਸਟੋਰੀਆਂ ਦੇਖੀਆਂ, ਜਿਹਦੇ ਵਿੱਚ ਮੈਂ ਦੇਖਿਆ ਕਿ ਤੁਹਾਨੂੰ ਕਿਤੇ ਨਾ ਪੁਰਾਣਾ ਆਯੁਰਵੇਦ ਦਾ ਗ੍ਰੰਥ ਮਿਲਿਆ, ਉਹ ਮਤਲਬ ਉਹਦੀ ਕੰਡੀਸ਼ਨ ਬਹੁਤ ਖਰਾਬ ਆ, ਤੇ ਤੁਸੀਂ ਇੱਕ ਬਹੁਤ ਸੋਹਣਾ ਜਿਹੜਾ ਇਨੀਸ਼ੀਏਟਿਵ ਲਿਆ ਵੀ ਉਹਨੂੰ ਤੁਸੀਂ ਸੰਭਾਲ ਰਹੇ ਆ, ਮਤਲਬ ਹਸਤ ਲਿਖਤ ਉਹਦਾ ਡੇਲੀ ਤੁਸੀਂ ਇੱਕ ਮਤਲਬ ਕਿ ਸਟੋਰੀ ਪਾ ਰਹੇ ਆ ਉਹਨੂੰ ਲਿਖਦੇ ਹੋਏ।
ਹੂੰ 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 ਹਾਂਜੀ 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 ਹਾਂਜੀ। ਹੂੰ ਹਾਂਜੀ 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 ਹਾਂਜੀ।
ਉਹਦੇ ਬਾਰੇ ਦੱਸੋ, ਤੁਹਾਨੂੰ ਜਿਹੜਾ ਪੁਰਾਣਾ ਗ੍ਰੰਥ ਇੱਕ ਮੈਨੂੰ ਲੱਗਦਾ ਹੈ ਵੀ ਇਹ ਕਿਤੋਂ ਜਿੱਥੋਂ ਵੀ ਮਿਲਿਆ, ਚਲੋ ਮੈਨੂੰ ਪਤਾ ਹੁਣ ਤੁਸੀਂ ਦੱਸੋਗੇ, ਮੈਂ ਤਾਂ ਬਹੁਤ ਚੰਗੀ ਗੱਲ ਸਮਝਦਾ ਕਿ ਤੁਸੀਂ ਚੀਜ਼ ਨੂੰ ਸਾਂਭ ਰਹੇ ਆ।
ਹੂੰ ਹਾਂਜੀ ਹਾਂਜੀ।
ਉਹ ਇਹਦੇ ਬਾਰੇ ਦੱਸੋ, ਤੁਹਾਨੂੰ ਇਹ ਕਿੱਥੋਂ ਮਿਲਿਆ ਤੇ ਕਿੰਨਾ ਕੁ ਪੁਰਾਣਾ ਹੈਗਾ ਉਹ ਗ੍ਰੰਥ?
ਹੂੰ ਭਾਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪਿੰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਡਾ ਪਿੰਡ ਹੈ ਭਾਵੇਂ ਛੋਟਾ ਆ, ਪਰ ਸਾਡੇ ਪਿੰਡ ਦੇ ਜਿਹੜੇ ਆ ਲੋਕ ਆ ਨਾ, ਪੜ੍ਹੇ ਲਿਖੇ ਭਾਜੀ ਬਹੁਤ ਆ।
ਅੱਛਾ ਜੀ। ਠੀਕ ਆ ਜੀ। ਠੀਕ ਆ।
ਸਾਰੇ ਕੋਈ ਨਾ ਕੋਈ, ਕੋਈ ਟੀਚਰ ਆ ਭਾਜੀ, ਕੋਈ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਆ, ਕੋਈ ਡਾਕਟਰ ਆ ਭਾਜੀ, ਤੇ ਕੋਈ ਵਕੀਲ ਆ ਭਾਜੀ, ਤੇ ਮੁੜ ਕੇ ਆਪਣੇ ਬਾਹਰਲੇ ਕੰਟਰੀਆਂ ਦੇ ਵਿੱਚ ਵੀ ਸਰਕਾਰੀ ਜੌਬਸ ਕਰ ਰਹੇ ਆ।
ਅੱਛਾ ਜੀ। ਠੀਕ ਆ। ਵਾਹ, ਕਿਆ ਬਾਤ ਆ। ਅੱਛਾ ਜੀ। ਠੀਕ
ਜਿਹੜੇ ਭਾਜੀ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਹੋਣੇ, ਉਹਨਾਂ ਦਾ ਨਿਧਨ ਹੋਇਆ, ਉਹਨਾਂ ਦੇ ਕਲਾਸ ਫੈਲੋ ਰਹੇ ਆ ਸਾਡੇ ਪਿੰਡ ਦੇ, ਮਤਲਬ ਕਿ ਸਰਦਾਰ ਸੋਹਣ ਸਿੰਘ ਜੀ।
ਜੀ। ਜੀ ਜੀ ਜੀ। ਅੱਛਾ ਜੀ। ਅੱਛਾ ਜੀ, ਵਾਹ, ਕਿਆ ਬਾਤਾਂ।
ਹਾਂਜੀ ਹਾਂਜੀ। ਤੇ ਉਹ ਹੁਣ ਅਮਰੀਕਾ ਦੇ ਵਿੱਚ ਆ, ਸੈਟਲ ਆ, ਤੇ ਜਦੋਂ ਆਉਂਦੇ ਆ ਤਾਂ ਬੜੇ ਬਹੁਤ ਪ੍ਰੇਮ ਨਾਲ ਮਿਲਦੇ ਆ ਮੈਨੂੰ, ਤੇ ਕਾਫੀ ਬਜ਼ੁਰਗ ਹੋ ਗਏ ਆ ਉਹ ਵੀ, ਮਤਲਬ ਕਿ ਹਾਂ ਕਾਫੀ, ਹਾਂ ਮਤਲਬ ਕਾਫੀ ਬਜ਼ੁਰਗ ਆ।
ਠੀਕ ਆ। ਠੀਕ ਆ। ਅੱਛਾ ਜੀ। ਆਹੋ, ਲਗਭਗ ਤਾਂ 90 ਸਾਲ ਦੇ ਤਾਂ ਮਨਮੋਹਨ ਸਿੰਘ ਹੋਣੀ ਸੀਗੇ, ਡਾਕਟਰ ਮਨਮੋਹਨ ਸਿੰਘ ਹੈ ਨਾ? ਉਹ ਠੀਕ ਆ।
ਤੇ ਮਤਲਬ ਕਿ ਸਾਡਾ ਪਿੰਡ ਜਿਹੜਾ ਆ ਸ਼ੁਰੂ ਤੋਂ ਹੀ ਉੱਥੋਂ ਹੀ ਕਹਿ ਲਓ ਵੀ ਆਲੇ ਦੁਆਲੇ ਉਹ ਦੇਖ ਦੇਖ ਕੇ ਇੱਦਾਂ ਦੀਆਂ ਚੀਜ਼ਾਂ ਮਤਲਬ ਕਿ ਆਬਜ਼ਰਵ ਕੀਤੀਆਂ ਜਾਂ ਸਿੱਖੀਆਂ।
ਹੂੰ ਹੂੰ। ਠੀਕ ਆ।
ਉਹਨਾਂ ਦੇ ਵਿੱਚੋਂ ਹੀ ਭਾਜੀ ਇੱਕ ਸਰਦਾਰ ਤੇਜਾ ਸਿੰਘ ਜੀ ਸੀਗੇ, ਉਹ ਪੂਰੇ ਹੋ ਗਏ ਆ।
ਠੀਕ ਆ ਜੀ।
ਉਹਨਾਂ ਦੇ ਜਿਹੜੇ ਆ ਗਾਂਹ ਮੁੰਡੇ ਸੁਰਿੰਦਰ ਸਿੰਘ ਜੀ, ਉਹ ਭਾਜੀ ਹੁਣਾਂ ਨੇ ਕੀ ਕੀਤਾ ਆ ਕਿ ਉਹਨਾਂ ਦੇ ਘਰੇ ਇੱਕ ਪੁਰਾਤਨ ਬਿਰਧ ਹੋ ਚੁੱਕਾ ਗ੍ਰੰਥ ਸੀਗਾ, ਉਹਨਾਂ ਨੇ ਮੈਨੂੰ ਫੋਨ 'ਤੇ ਮੇਰੇ ਨਾਲ ਗੱਲ ਹੋਈ, ਕਹਿੰਦੇ ਵੀ ਇੱਦਾਂ ਇੱਦਾਂ ਆ, ਤਾਂ ਮੈਂ ਬੜਾ ਮਤਲਬ ਖੁਸ਼ੀ ਹੋਈ।
ਠੀਕ ਆ ਜੀ। ਠੀਕ ਆ ਜੀ। ਵਾਹ ਜੀ ਵਾਹ, ਦੇਖੋ।
ਤਾਂ ਫਿਰ ਉਹ ਮੇਲ ਹੋਇਆ ਤਾਂ ਉਹ ਮੈਨੂੰ ਦੇਣ ਆਏ, ਤਾਂ ਫਿਰ ਉਹ ਮੈਂ ਜਦੋਂ ਉਹਨਾਂ ਤੋਂ ਲਿਆ ਤਾਂ ਮੈਂ ਧੰਨਵਾਦ ਬਹੁਤ ਕੀਤਾ ਉਹਨਾਂ ਦਾ।
ਠੀਕ ਹੈ ਜੀ। ਵਾਹ ਜੀ ਵਾਹ।
ਤੇ ਉਹ ਇੰਨਾ ਬਿਰਧ ਹੋ ਚੁੱਕਾ ਆ ਭਾਜੀ ਕਿ ਉਹਦੇ ਜਦੋਂ ਅੰਗ ਅਸੀਂ ਜਾਂ ਪੇਜ ਪਲਟਦੇ ਆ ਨਾ, ਤਾਂ ਉਹ ਫਟਦੇ ਆ ਤੇ ਕਾਫੀ ਉਹ ਜਿਹੜਾ ਆ ਡੈਮੇਜ ਵੀ ਹੋ ਚੁੱਕਾ ਆ।
ਜੀ ਜੀ ਜੀ। ਅੱਛਾ ਜੀ। ਹੂੰ।
ਫਿਰ ਮੈਂ ਸੋਚਿਆ ਵੀ ਚਲੋ ਜਿੰਨਾ ਵੀ ਅਸੀਂ ਕਰ ਸਕਦੇ ਆ, ਘੱਟੋ ਘੱਟ ਉਹਨੂੰ ਜਿਹੜਾ ਦੁਬਾਰਾ ਮਤਲਬ ਕਿ ਲਿਖਿਆ ਜਾਵੇ ਜਾਂ ਸਾਂਭਿਆ ਜਾਵੇ, PDF ਬਣਾਈ ਜਾਵੇ ਜਾਂ ਜੋ ਕੁਛ ਵੀ ਆ।
ਜੀ। ਹੂੰ ਹੂੰ। ਠੀਕ ਆ, ਠੀਕ ਆ।
ਫਿਰ ਦਿਮਾਗ 'ਚ ਆਇਆ ਵੀ ਚਲੋ ਹੱਥ ਨਾਲ ਹੀ ਲਿਖਦਾ। ਉੱਦਾਂ ਹੀ ਇੱਕ ਪੁਰਾਤਨ ਮਤਲਬ ਚੀਜ਼ ਸੀਗੀ ਵੀ ਇਹ ਪੁਰਾਤਨ ਗ੍ਰੰਥ ਅੱਗੇ ਹੱਥਾਂ ਨਾਲ ਲਿਖਦੇ ਹੁੰਦੇ ਸੀ, ਤੇ ਚੱਲ ਮੈਂ ਹੱਥ ਨਾਲ ਲਿਖਦਾ ਆ।
ਨਹੀਂ ਬਹੁਤ। ਹੂੰ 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 ਹੂੰ।
ਤੇ ਉਹਦੇ ਹੋਰ ਵੀ ਕਈ ਕਾਰਨ ਆ, ਤੇ ਚਲੋ ਇੱਕ ਮੇਰੀ ਆਪਣੀ ਰਿਵੀਜ਼ਨ ਹੋ ਜਾਊਗੀ, ਦੂਸਰਾ ਇੱਕ ਉਹ ਇੱਕ ਐਂਟੀਕ ਪੀਸ ਜਿਹਾ ਬਣ ਜਾਂਦਾ ਭਾਜੀ, ਹੱਥ ਨਾਲ ਲਿਖਿਆ ਜਿਹੜਾ।
ਅੱਛਾ ਜੀ। ਠੀਕ ਆ, ਬਿਲਕੁਲ। ਹਾਂ, ਨਹੀਂ ਤੁਸੀਂ ਜੋ ਲਿਖਿਆ ਹੈ ਨਾ ਹੱਥ ਨਾਲ, ਮੈਂ ਲਿਖਦੇ ਹੋਏ ਦੇਖਿਆ ਤੁਹਾਨੂੰ, ਤੇ ਮੈਂ ਆਪਣੇ ਦਰਸ਼ਕਾਂ ਨੂੰ ਵੀ ਦਿਖਾ ਰਿਹਾ ਇਸ ਵੀਡੀਓ ਦੇ ਵਿੱਚ, ਉਹ ਇਸ ਤਰ੍ਹਾਂ ਲਿਖ ਰਹੇ ਆ ਜਿੱਦਾਂ ਮੋਤੀ ਪਰੋ ਰਹੇ ਹੁੰਦੇ ਆ ਪੰਜਾਬੀ ਦੇ ਵਿੱਚ, ਮਤਲਬ ਮਜ਼ਾ ਆ ਗਿਆ ਦੇਖ ਕੇ।
ਹਾਂਜੀ ਹਾਂਜੀ। ਨਹੀਂ ਚਲੋ ਭਾਜੀ, ਬਹੁਤ ਤੁਸੀਂ ਮਾਣ ਦੇ ਰਹੇ ਭਾਜੀ।
ਤੇ ਇੰਸਟਾਗ੍ਰਾਮ ਤੇ ਜਦੋਂ ਵੈਦ ਰਣਜੋਤ ਸਿੰਘ ਇਸ ਨੂੰ ਪਾਉਂਦੇ ਆ, ਉਹਦੇ ਵਿੱਚ ਦੱਸ ਵੀ ਰਹੇ ਆ ਕਿ ਜੋ ਕੋਈ ਵੀ ਨੁਸਖਾ ਆਉਂਦਾ ਉਹਦੇ ਵਿੱਚ, ਕੋਈ ਵੀ ਜੜੀ ਬੂਟੀ ਜਾਂ ਕੋਈ ਵੀ ਕੁਝ ਗੁਣਕਾਰੀ ਚੀਜ਼ ਬਾਰੇ ਚਰਚਾ ਹੋ ਰਹੀ ਆ ਉਹਦੇ ਉੱਤੇ, ਲਿਖਿਆ ਹੋਇਆ ਉਹਦੇ ਉੱਤੇ, ਉਹ ਦੱਸ ਵੀ ਰਹੇ ਨਾਲ ਨਾਲ ਉਸ ਵਿੱਚ।
ਹੂੰ ਹੂੰ ਹੂੰ।
ਪੁਰਾਤਨ ਗ੍ਰੰਥ ਆ, ਪਤਾ ਨਹੀਂ ਕਿੰਨਾ ਕੁ ਪੁਰਾਣਾ ਹੋਊਗਾ ਉਹ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਕਾਫੀ ਪੁਰਾਣਾ, ਮਤਲਬ ਪੇਜ ਮਤਲਬ ਕਹਿ ਲਓ ਵੀ ਰੱਦੀ ਟਾਈਪ ਹੀ ਹੋ ਗਿਆ ਵਾ।
ਠੀਕ ਆ ਜੀ। ਹਾਂ, ਤੇ ਉਹਦੇ ਵਿੱਚ ਜਿਹੜੇ ਨੁਸਖੇ ਲਿਖੇ ਆ ਜਾਂ ਕੁਝ ਵੀ ਉਹ 'ਚ ਲਿਖਿਆ ਆ, ਉਹ ਬਹੁਤ ਵੈਲਿਊਏਬਲ ਆ।
ਹਾਂ ਹਾਂਜੀ ਹਾਂਜੀ। ਬਾਕੀ ਭਾਜੀ ਉਹ ਗੁਰਮੁਖੀ ਦੇ ਵਿੱਚ ਆ ਸਭ ਤੋਂ ਪਹਿਲੀ ਗੱਲ, ਔਰ ਉਹ ਜਿਹੜਾ ਆ ਕਵਿਤਾ ਵਾਕ ਦੇ ਵਿੱਚ ਲਿਖਿਆ ਹੋਇਆ ਆ, ਦੋਹਰਿਆਂ ਦੇ ਵਿੱਚ ਲਿਖਿਆ ਹੋਇਆ ਆ।
ਅੱਛਾ ਜੀ। ਠੀਕ ਆ ਜੀ, ਠੀਕ ਆ
ਤੇ ਇਹ ਬੜੀ ਮਾਣ ਵਾਲੀ ਗੱਲ ਆ ਕਿ ਜਦੋਂ ਵੀ ਉਹ ਲਿਖਿਆ ਆ, ਜਿਨ੍ਹਾਂ ਵੀ ਸਿੰਘਾਂ ਨੇ ਲਿਖਿਆ ਆ ਉਹਨੂੰ, ਬੜੇ ਮਤਲਬ ਕਿ ਦਿਮਾਗ ਵਾਲੇ ਤੇ ਬਹੁਤ ਤੇਜ਼ ਤੇ ਦੂਰ ਦ੍ਰਿਸ਼ਟੀ ਵਾਲੇ ਬੰਦੇ ਸੀਗੇ, ਜਿਨ੍ਹਾਂ ਨੇ ਮਤਲਬ ਕਿ ਉਹਨੂੰ ਮੋਤੀਆਂ ਵਾਂਗੂ ਪਰੋਤਾ ਤੇ ਕਵਿਤਾ ਵਾਕਿਆ ਦੇ ਵਿੱਚ ਲਿਖਿਆ ਉਹਨੂੰ।
ਜੀ। ਜੀ ਜੀ। ਦੇਖ ਲਓ। ਹੂੰ। ਚਲੋ ਭਾਜੀ, ਮੈਂ ਤਾਂ ਇੱਕ ਕਹਿ ਸਕਦਾ ਲੱਕੀ ਆ ਮੈਂ ਵੀ, ਇਸ ਗ੍ਰੰਥ ਨੂੰ ਮੇਰਾ ਦੇਖਣ ਦਾ ਮਤਲਬ ਸੁਭਾਗ ਹੋਇਆ, ਮੈਂ ਦੇਖਿਆ ਇਸ ਨੂੰ ਅੱਜ।
ਹਾਂਜੀ ਹਾਂਜੀ। ਹੂੰ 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 ਹੂੰ। ਹਾਂਜੀ।
ਤੇ ਚਲੋ ਮੈਂ ਤਾਂ ਭਾਜੀ ਚਾਹੁੰਦਾ ਆ ਜਲਦ ਤੋਂ ਜਲਦ ਕੰਪਲੀਟ ਕਰੋ ਇਸ ਗ੍ਰੰਥ ਨੂੰ, ਤੇ ਮੇਰੇ ਜਿਹੜੇ ਵਿਊਅਰਸ ਆ ਤੇ ਤੁਹਾਡੇ ਜਿਹੜੇ ਇੰਸਟਾਗ੍ਰਾਮ ਤੇ ਵਿਊਅਰਸ ਆ, ਉਹਨਾਂ ਨੂੰ ਇਸ ਤੋਂ ਸਿੱਖਣ ਨੂੰ ਮਿਲੇ ਕੁਛ।
ਹੂੰ ਹੂੰ ਹੂੰ। ਹਾਂਜੀ। ਬਾਕੀ ਭਾਜੀ ਜਦੋਂ ਉਹਦੇ ਵਿੱਚ ਕੋਈ ਵੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਕੰਮ ਆਉਣ ਵਾਲੀਆਂ ਹੋਣਗੀਆਂ ਤੇ ਜਿਹੜੇ ਉਹ ਈਜ਼ੀਲੀ ਕਰ ਸਕਣਗੇ, ਉਹ ਜ਼ਰੂਰ ਮੈਂ ਸਾਂਝੀਆਂ ਕਰੂੰਗਾ, ਤੇ ਜਿੰਨਾ ਹੋਰ ਵੀ ਜਿਹੜਾ ਗਿਆਨ ਆ ਉਹ ਲੋਕਾਂ ਤੱਕ ਪਹੁੰਚੇ।
ਜੀ ਜੀ ਜੀ। ਜੀ ਜੀ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ। ਨਹੀਂ ਠੀਕ ਆ, ਮੈਂ ਭਾਜੀ ਦਾ ਇੰਸਟਾਗ੍ਰਾਮ ਦਾ ਅਕਾਊਂਟ ਜਿਹੜਾ ਉਹ ਵੀ ਥੱਲੇ ਡਿਸਪਲੇ ਕਰ ਰਿਹਾ ਆ, ਤੁਸੀਂ ਜ਼ਰੂਰ ਦੇਖਿਓ ਜਾ ਕੇ, ਤੇ ਬਹੁਤ ਮਤਲਬ ਤੁਹਾਨੂੰ ਵੈਲਿਊ ਮਿਲੇਗੀ।
ਹਾਂਜੀ
ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਮਤਲਬ ਕਿ ਵੀ ਵਧੀਆ ਵੈਦ ਰਣਜੋਤ ਸਿੰਘ ਉੱਤੇ ਕੋਈ ਜਿੱਦਾਂ ਜੜੀ ਬੂਟੀ ਬਣਾਉਂਦੇ ਆ ਜਾਂ ਕੁਝ ਵੀ ਕੋਈ ਵੀ ਬਣਾਉਂਦੇ ਆ, ਕੁਝ ਵੀ ਨੁਸਖਾ ਬਣਾਉਂਦੇ ਆ, ਉਹ ਵੀ ਉਹ ਉੱਥੇ ਦਿਖਾ ਰਹੇ ਹੁੰਦੇ ਆ। ਤੇ ਚਲੋ ਜ਼ਰੂਰ ਦੇਖਿਓ। ਤੇ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਇਹ ਤੁਸੀਂ ਇਨੀਸ਼ੀਏਟਿਵ ਲਿਆ ਉਹਦੇ ਲਈ।
ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅੱਜ ਕੱਲ ਇਸ ਜੋ ਤੁਸੀਂ ਇਹ ਕਰ ਰਹੇ ਆ ਨਾ, ਇਹ ਬਹੁਤ ਘੱਟ ਲੋਕ ਕਰਦੇ ਆ।
ਇਹ ਤੁਹਾਡੀ ਰੁਚੀ ਆ ਜਿਹੜੀ, ਮੈਂ ਸਾਰੇ ਮੇਰੇ ਵਿਊਅਰਸ ਜਾਣਦੇ ਹੀ ਆ, ਕਿਉਂਕਿ ਅਸੀਂ ਜਿੱਦਾਂ ਬਹੁਤ ਵੀਡੀਓਜ਼ ਬਣਾਈਆਂ ਤੇ ਇੱਕ ਹੋਰ ਸਟੈਪ ਤੁਸੀਂ ਉੱਪਰ ਲੈ ਗਏ ਉਸ ਰੁਚੀ ਆਪਣੀ ਨੂੰ ਤੇ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਆ ਤੁਸੀਂ ਜਿਹੜਾ ਯੂਥ ਆ, ਕਿਉਂਕਿ ਜਿੱਦਾਂ ਕਿ ਮੈਂ ਆਪਣੇ ਸਾਰੇ ਵਿਊਅਰਸ ਨੂੰ ਦੱਸਿਆ ਵੀ ਆ, ਮੇਰੇ ਹਿਸਾਬ ਨਾਲ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਵੈਦ ਆ ਵੈਦ ਰਣਜੋਤ ਸਿੰਘ ਹੋਣੀ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ
ਜੇ ਮੈਂ ਗਲਤ ਨਾ ਹੋਵਾਂ ਤਾਂ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਵੈਦ ਆ ਤੇ 24-25 ਸਾਲ ਦੀ ਉਮਰ ਹੀ ਆ, ਇਹਦੇ ਵਿੱਚ ਹੀ ਇੰਨਾ ਗਿਆਨ ਰੱਖਣਾ ਬਹੁਤ ਵੱਡੀ ਗੱਲ ਆ। ਤੇ ਕੋਈ ਇਦਾਂ ਦੀ ਗੱਲ ਨਹੀਂ ਕਿ ਵੀ ਤੁਸੀਂ ਕਹੋਗੇ ਵੀ ਜਿਹੜਾ ਗਿਆਨ ਰੱਖਣਾ ਆ ਤੇ ਉਸ ਗਿਆਨ ਨੂੰ ਸਿਰ ਤੇ ਚਾੜਨਾ, ਦੋ ਗੱਲਾਂ ਆ।
ਹੂੰ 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 ਹੂੰ।
ਤੇ ਇਹ ਵੀ ਹੈ ਨਹੀਂਗਾ ਵੀ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇਹ ਨਹੀਂ ਹੈਗਾ ਗਿਆਨ ਜਿਹੜਾ ਸਿਰ ਤੇ ਚੜ ਗਿਆ ਐਵੇਂ ਫਾਲਤੂ ਚ ਵੀ ਚਲੋ ਮੈਨੂੰ ਜ਼ਿਆਦਾ ਗਿਆਨ ਹੋ ਗਿਆ, ਇਦਾਂ ਨਹੀਂ, ਡਾਊਨ ਟੂ ਅਰਥ ਆ। ਚਲੋ ਮੈਂ ਤਾਂ ਇਹੀ ਚਾਹੁੰਦਾ ਆ ਕਿ ਵੀ ਭਾਜੀ ਅੱਗੇ ਵਧਣ ਹੋਰ, ਤੇ ਸਾਰੇ ਦਰਸ਼ਕਾਂ ਨੂੰ, ਮੇਰੇ ਸਾਰੇ ਵਿਊਅਰਸ ਨੂੰ ਜਾਂ ਹੋਰ ਵੀ ਦੁਨੀਆ ਦੇ ਵਿੱਚ ਜਿੰਨੇ ਵੀ ਆਯੁਰਵੇਦ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਹੋਰ ਕੁਝ ਸਿੱਖਣ ਨੂੰ ਮਿਲਦਾ ਰਹੇ।
ਜੀ ਜੀ ਭਾਜੀ,
ਤੇ ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ।
ਠੀਕ ਆ ਜੀ, ਫਿਰ ਮਿਲਾਂਗੇ ਬਹੁਤ ਜਲਦ ਤੇ ਨੈਕਸਟ ਵਲੌਗ ਵਿੱਚ ਅਸੀਂ ਹੋਰ ਕੋਈ ਗਿਆਨ ਭਰਪੂਰ ਜੜੀ ਬੂਟੀ, ਕੋਈ ਜਗ੍ਹਾ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਧੰਨਵਾਦ ਜੀ। ਨੈਕਸਟ ਵਲੌਗ ਵਿੱਚ ਮਿਲਾਂਗੇ। Till then take care, bye bye. ਸਤਿ ਸ਼੍ਰੀ ਅਕਾਲ ਜੀ ਭਾਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।